ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News.
ਮੈਂ ਰੋਹਿਤ ਆਜ਼ਾਦ ਇੱਕ ਵਾਰ ਫੇਰ ਹਾਜ਼ਰ ਹਾਂ ਆਪਣੇ ਸਾਥੀ ਰਾਜਾ ਸ਼ਰਮਾ ਜੀ ਦੇ ਨਾਲ। ਹੋਰ ਸ਼ਹਿਰ ਵਾਸੀ ਵੀ ਇੱਥੇ ਸਾਡੇ ਨਾਲ ਇੱਥੇ ਮੌਜੂਦ ਨੇ ਤੇ ਨਾਲ ਸ਼ਹਿਰ ਦੇ ਜੋ ਸਮਾਜ ਸੇਵੀ ਵੀ ਨੇ ਤੇ ਇੱਕ ਪੱਤਰਕਾਰ ਵੀ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਗੁਰਿੰਦਰ ਸਿੰਘ।
ਆ ਜਿਹੜੇ ਲੋਕ ਸਭਾ ਚੋਣਾਂ ਆ ਰਹੀਆਂ ਨੇ, ਇਸ ਬਾਰੇ ਥੋੜਾ ਗੱਲ ਕਰੀਏ।
ਰੋਹਿਤ ਆਜ਼ਾਦ ਜੀ, ਅਸਲ ਦੇ ਵਿੱਚ ਮੁਖਤਿਆਰ ਸਿੰਘ ਮੱਤਾ ਜੀ ਨੇ ਵੀ ਗੱਲ ਰੱਖੀ ਤੇ ਕੈਪਟਨ ਜਰਨੈਲ ਸਿੰਘ ਮਾਨ ਜੀ ਨੇ ਵੀ। ਆਪਾਂ 25 ਸਾਲ ਪਿੱਛੇ ਚਲੇ ਚੱਲਦੇ ਹਾਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ, ਮੈਂ ਖੁਦ, ਮੇਰੇ ਸਾਰੇ ਮੰਤਰੀ ਤੇ ਵਿਧਾਇਕ 1 ਰੁਪਿਆ ਤਨਖਾਹ ਲਿਆ ਕਰਨਗੇ। ਅਖਬਾਰਾਂ ਦੀਆਂ ਸੁਰਖੀਆਂ ਬਣਿਆ, ਟੀਵੀ ਚੈਨਲਾਂ ਦੀਆਂ ਸੁਰਖੀਆਂ ਬਣਿਆ। ਭ੍ਰਿਸ਼ਟਾਚਾਰ ਦੇ ਕਿਹੜੇ ਕਿਹੜੇ ਮਾਮਲੇ ਸਾਹਮਣੇ ਆਏ, ਕਿੱਡੇ ਕਿੱਡੇ ਵੱਡੇ ਦੋਸ਼ ਲੱਗੇ, ਆਪਾਂ ਉਸ ਚੀਜ਼ 'ਚ ਨਹੀਂ ਜਾਂਦੇ। ਫਿਰ ਆ ਗਏ ਕੈਪਟਨ ਅਮਰਿੰਦਰ ਸਿੰਘ, ਉਹ ਪਾਣੀਆਂ ਦਾ ਰਾਖਾ ਕਿੱਡਾ ਵੱਡਾ ਹੋਇਆ। ਹੁਣ ਕੈਪਟਨ ਅਮਰਿੰਦਰ ਸਿੰਘ ਕਿੱਥੇ ਨੇ? ਜਿਹੜੀ ਪਾਰਟੀ ਨੂੰ ਨਿੰਦੇ ਸੀ ਉਹਦੇ ਚਲੇ ਗਏ। ਅੱਜ ਹਾਲਾਤ ਕੀ ਬਣੇ ਪਏ ਨੇ? ਅੱਜ ਹਾਲਾਤ ਇਹ ਨੇ, ਜਿਹਨੂੰ ਜਿਤਾਉਣ ਲਈ ਤੁਸੀਂ ਜ਼ੋਰ ਲਾ ਰਹੇ ਹੋ, ਉਹਦਾ ਪਤਾ ਨਹੀਂ ਕੱਲ ਨੂੰ ਕਿਹਦੀ ਝੋਲੀ ਜਾ ਕੇ ਬਹਿ ਜੇ। ਇਸ ਲਈ ਆਪਣੇ ਨਾਲ ਸੰਬੰਧ ਨਾ ਵਿਗਾੜੋ, ਐਵੇਂ ਮਤਭੇਦ ਪੈਦਾ ਨਾ ਕਰੋ। ਕੋਈ ਕਹਿੰਦਾ ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ। ਇੱਕ ਪਾਸੇ ਤਾਂ ਰਾਮ ਨੂੰ ਭਗਵਾਨ ਮੰਨਦੇ ਹੋ, ਦੂਜੇ ਪਾਸੇ ਕਹਿੰਦੇ ਰਾਮ ਨੂੰ ਲਾਉਣ ਵਾਲਾ ਇੱਕ ਮਾਂ ਦੇ ਪੇਟ ਚੋਂ ਜਨਮ ਲੈਣ ਵਾਲਾ ਵਿਅਕਤੀ ਹੈ। ਇਹ ਚੀਜ਼ਾਂ ਨਹੀਂ ਠੀਕ। ਪ੍ਰਕਾਸ਼ ਸਿੰਘ ਬਾਦਲ ਲਗਾਤਾਰ 50 ਸਾਲ ਕਹਿੰਦੇ ਰਹੇ ਪੰਥ ਖਤਰੇ 'ਚ ਹੈ, ਪੰਥ ਖਤਰੇ 'ਚ ਹੈ। ਜਦੋਂ ਪੰਥ ਜਾਗਿਆ ਤਾਂ 3 ਸੀਟਾਂ ਰਹਿ ਗਈਆਂ। ਹੁਣ ਨਰਿੰਦਰ ਮੋਦੀ ਜੀ ਵਾਰ-ਵਾਰ ਕਹਿੰਦੇ ਨੇ ਹਿੰਦੂ ਖਤਰੇ 'ਚ ਹੈ, ਹਿੰਦੂ ਖਤਰੇ 'ਚ ਹੈ। ਜਦੋਂ ਹਿੰਦੂ ਜਾਗ ਪਿਆ ਉਹਨਾਂ ਨੂੰ ਵੀ ਪਤਾ ਲੱਗ ਜੂਗਾ। ਨਾ ਪੰਥ ਖਤਰੇ 'ਚ ਹੈ, ਨਾ ਹਿੰਦੂ ਖਤਰੇ 'ਚ ਹੈ, ਖਤਰੇ ਤਾਂ ਇਹਨਾਂ ਦੀ ਕੁਰਸੀ ਹੈ। ਦੇਖੋ ਕਿਵੇਂ ਪਾੜ ਪਾਈ ਜਾਂਦੇ ਨੇ, ਕਿਤੇ ਹਿੰਦੂ ਮੁਸਲਿਮ ਲੜਾ ਤੇ ਕਿਤੇ ਹਿੰਦੂ ਸਿੱਖ 'ਚ ਪਾੜਾ ਪਾਤਾ। ਇਸ ਤਰ੍ਹਾਂ ਨਹੀਂ ਚਾਹੀਦਾ। ਫਿਰਕਾ ਪ੍ਰਸਤੀ ਵਾਲੀ ਰਾਜਨੀਤੀ ਨਹੀਂ ਚਾਹੀਦੀ, ਨਫ਼ਰਤ ਵਾਲੀ ਰਾਜਨੀਤੀ ਨਹੀਂ ਚਾਹੀਦੀ। ਜਿਵੇਂ ਕੈਪਟਨ ਜਰਨੈਲ ਸਿੰਘ ਮਾਨ ਨੇ ਕਿਹਾ, ਇੱਕ ਪਾਸੇ ਤਾਂ ਕਹਿੰਦੇ ਨੇ 25% ਮੈਂ ਗਰੀਬੀ ਦੂਰ ਕਰਤੀ, ਦੂਜੇ ਪਾਸੇ ਕਹਿੰਦੇ ਨੇ 80 ਕਰੋੜ ਲੋਕਾਂ ਨੂੰ ਅਸੀਂ ਮੁਫਤ ਅਨਾਜ ਦੇ ਰਹੇ ਹਾਂ। ਤੁਸੀਂ ਤਾਂ ਵਧਾ ਰਹੇ ਹੋ ਮੁਫਤ ਅਨਾਜ ਵਾਲੇ ਪਾਸੇ, ਫਿਰ ਗਰੀਬੀ ਦੂਰ ਕਿਹੜੇ ਪਾਸੇ ਹੋਊਗੀ ਜੀ? ਅੱਜ ਮੈਂ ਕਹਿੰਦਾ ਫਿਰਕਾ ਪ੍ਰਸਤੀ ਦੇ ਨਾਂ ਤੇ, ਨਫ਼ਰਤ ਦੇ ਨਾਂ ਤੇ ਨਹੀਂ ਚਾਹੀਦਾ। ਹੋਰ 2.5 ਮਹੀਨਿਆਂ ਬਾਅਦ 15 ਅਗਸਤ ਨੂੰ ਅਸੀਂ 77ਵਾਂ ਆਜ਼ਾਦੀ ਦਿਹਾੜਾ ਮਨਾਉਣਾ ਹੈ। ਉਦੋਂ ਕਿੱਡੇ ਵੱਡੇ ਵੱਡੇ ਦਾਅਵੇ ਕੀਤੇ ਜਾਣੇ ਨੇ, ਪਰ 77 ਸਾਲਾਂ ਬਾਅਦ ਸਾਨੂੰ ਮਿਲਿਆ ਕੀ? ਸਾਡੇ ਨੌਜਵਾਨ ਬਾਹਰ ਜਾ ਰਹੇ ਨੇ, ਵਿਦੇਸ਼ 'ਚ ਪ੍ਰਵਾਸ ਕਰ ਰਹੇ ਨੇ, ਹੱਥਾਂ 'ਚ ਡਿਗਰੀਆਂ ਨੇ, ਰਿਸ਼ਟ ਪੁਸ਼ਟ ਨੇ, ਤੇ ਜਵਾਨੀ ਉੱਥੇ ਲੇਬਰ ਕਰ ਰਹੀ ਹੈ। ਕਦੇ ਜਾ ਕੇ ਲੀਡਰ ਦੇਖਣ ਨਾ, ਏਅਰਪੋਰਟ ਤੇ, ਹਵਾਈ ਅੱਡਿਆਂ ਤੇ, ਤਾਂ ਉੱਥੇ ਜਦੋਂ ਧੀ ਪੁੱਤ ਜਾਂਦਾ ਨਾ, ਤਾਂ ਉਹ ਆਪਦੇ ਮਾਪਿਆਂ ਤੋਂ ਅੱਥਰੂ ਲੁਕਾਉਂਦਾ ਤੇ ਮਾਪੇ ਉਹਦੇ ਤੋਂ ਅੱਥਰੂ ਲੁਕਾਉਂਦੇ ਨੇ। ਉਹ ਜਹਾਜ਼ 'ਚ ਬਹਿ ਕੇ ਫੁੱਟ ਫੁੱਟ ਰੋਂਦਾ ਤੇ ਮਾਪੇ ਗੱਡੀਆਂ 'ਚ ਬਹਿ ਕੇ ਫੁੱਟ ਫੁੱਟ ਰੋਂਦੇ ਨੇ। ਕਿਸੇ ਪਾਰਟੀ ਤੋਂ ਆਸ ਨਾ ਰੱਖੋ ਕਿ ਉਹ ਤੁਹਾਡੇ ਲਈ ਕੁਝ ਕਰੂ, ਕੁਝ ਨਹੀਂ ਕਰਨਾ। ਮੈਂ ਇਹ ਕਹਿੰਦਾ ਸਿਰਫ ਦੂਸ਼ਣਬਾਜ਼ੀ ਦੀ ਸਿਆਸਤ ਹੋ ਰਹੀ ਹੈ। ਉਹ ਮਾੜਾ, ਮੈਂ ਚੰਗਾ, ਉਹਦੀ ਪਾਰਟੀ ਮਾੜੀ ਹੈ, ਮੇਰੀ ਪਾਰਟੀ ਚੰਗੀ ਹੈ। ਆਪਦੇ ਪਾਰਟੀ ਦੇ ਆਗੂ ਨੂੰ ਕਿਵੇਂ ਬਚਾਉਣਾ, ਦੂਜੀ ਪਾਰਟੀ ਨਾਲ ਚਲਾ ਜਾਵੇ, ਦੂਜੀ ਪਾਰਟੀ ਦੇ ਆਗੂ ਨੂੰ ਕਿਵੇਂ ਪੱਟ ਕੇ ਲਿਆਉਣਾ, ਬਸ ਆਹ ਰਣਨੀਤੀ ਹੈ। ਉਹਨਾਂ ਨੂੰ ਨਾ ਤਾਂ ਤੁਹਾਡੇ ਸੀਵਰੇਜ ਪ੍ਰਬੰਧ ਦੇ ਠੱਪ ਹੈ, ਉਹਨਾਂ ਦਾ ਕੋਈ ਫਿਕਰ ਹੈ, ਨਾ ਪਾਣੀ ਨਿਕਾਸੀ ਦੀ ਸਮੱਸਿਆ ਦਾ ਕੋਈ। ਹਰ ਜਗ੍ਹਾ ਇੱਕ ਪਾਸੇ ਤਾਂ ਸਵੱਛ ਭਾਰਤ ਅਭਿਆਨ ਦੇ ਨਾਂ ਤੇ ਪਿਛਲੇ 10 ਸਾਲਾਂ ਤੋਂ ਕਰੋੜਾਂ ਰੁਪਈਆ ਇਸ਼ਤਿਹਾਰਬਾਜ਼ੀ ਦੇ ਨਾਂ ਤੇ ਖਰਚਿਆ ਜਾ ਰਿਹਾ, ਦੂਜੇ ਪਾਸੇ ਅਵਾਰਾ ਪਸ਼ੂ ਕਿੰਨਾ ਗੰਦ ਪਾ ਰਹੇ ਨੇ, ਉਸ ਪਾਸੇ ਨਹੀਂ ਜੀ। ਸਾਡੇ ਗਊ ਮਾਤਾ, ਜੇ ਗਊ ਮਾਤਾ ਹੈ ਤਾਂ ਉਹ ਗੰਦਗੀ 'ਚ ਮੂੰਹ ਮਾਰ ਕੇ ਆਪਣੇ ਪੇਟ ਦੀ ਭੁੱਖ ਕਿਉਂ ਮਿਟਾਉਂਦੀ ਹੈ? ਉਸ ਵੇਲੇ ਤੁਹਾਡੀਆਂ ਭਾਵਨਾਵਾਂ ਨੂੰ ਕਿਉਂ ਨਹੀਂ ਠੇਸ ਪਹੁੰਚਦੀ? ਸੋ ਇਹ ਜਿਹੜੇ ਨਿੱਕੀਆਂ ਨਿੱਕੀਆਂ ਗੱਲਾਂ ਨੇ, ਅਕਾਲੀ ਭਾਜਪਾ ਗੱਠਜੋੜ ਸਰਕਾਰ ਦਾ 10 ਸਾਲ ਦਾ ਕਾਰਜਕਾਲ ਲਾ ਲਓ, ਉਸ ਵੇਲੇ ਕਿੰਨੀਆਂ ਅਖਬਾਰਾਂ ਦੀਆਂ ਸੁਰਖੀਆਂ ਬਣਦਾ ਰਿਹਾ ਵੀ ਵਿਰੋਧੀ ਦੀ ਫਾਈਲ ਪਾੜ ਦਿਓ ਜਾਂ ਰੱਦ ਕਰਾ ਦਿਓ ਕਾਗਜ਼ ਤੇ ਜਾਂ ਉਹਨੂੰ ਡਰਾਓ ਬਈ ਜਾਂ ਤੇਰਾ ਜਿਹੜਾ ਪਰਿਵਾਰ ਦੇ ਵਿੱਚ ਹੈਗਾ ਫਲਾਣਾ ਸਰਕਾਰੀ ਮੁਲਾਜ਼ਮ, ਉਹਦੀ ਬਦਲੀ ਅਸੀਂ ਪਠਾਨਕੋਟ ਕਰਾਂਗੇ। ਇਹ ਗੁੰਡਾਗਰਦੀ ਵਾਲੀ ਰਾਜਨੀਤੀ ਨਹੀਂ ਹੋਣੀ ਚਾਹੀਦੀ, ਭਾਵੇਂ ਕੋਈ ਵੀ ਹੈ। ਅੱਜ ਅਕਾਲੀ ਦਲ ਭਾਜਪਾ ਤੇ ਦੋਸ਼ ਲਾ ਰਿਹਾ, ਭਾਜਪਾ ਅਕਾਲੀ ਦਲ ਤੇ ਦੋਸ਼ ਲਾ ਰਿਹਾ। ਤੁਸੀਂ 25 ਸਾਲ ਇਕੱਠੇ ਰਹੇ ਹੋ ਜੀ, ਕੌਣ ਸੀ ਕਸੂਰਵਾਰ, ਕੌਣ ਸੀ ਜ਼ਿੰਮੇਵਾਰ? ਸੋ ਮੈਂ ਇਹ ਕਹਿੰਦਾ ਤੁਸੀਂ ਆਪਣਾ ਦੇਖੋ, ਆਪਣੇ ਕੰਮ 'ਚ ਮਸਤ ਰਹੋ, ਵੋਟਾਂ ਪਾਉਣ ਜ਼ਰੂਰ ਜਾਓ। ਜੇ ਤੁਹਾਨੂੰ ਕੋਈ ਲੱਗਦਾ ਵਾਕਈ ਉਮੀਦਵਾਰ ਦੇਸ਼ ਬਚਾ ਦੂ ਜਾਂ ਤੁਹਾਡੇ ਨੌਜਵਾਨਾਂ ਦਾ ਆਉਣ ਵਾਲੀ ਨਵੀਂ ਪੀੜ੍ਹੀ ਦਾ ਭਵਿੱਖ ਬਚਾ ਲੂ, ਫਿਰ ਤਾਂ ਉਹਨੂੰ ਪਾਓ। ਜੇ ਨਹੀਂ ਪਸੰਦ ਤਾਂ ਨੋਟਾਂ ਨੂੰ ਦੱਬ ਦਿਓ, ਵੋਟ ਜ਼ਰੂਰ ਪਾਓ, ਮੇਰੀ ਇਹ ਬੇਨਤੀ।
ਨਹੀਂ, ਜੇਕਰ ਆਪਾਂ ਤੁਹਾਡੇ ਮਨ ਦੀ ਗੱਲ ਕਰੀਏ, ਤੁਹਾਡੇ ਮਨ ਵਿੱਚ ਕੀ ਚੱਲ ਰਿਹਾ ਸਾਰੀਆਂ ਪਾਰਟੀਆਂ ਨੂੰ ਵੇਖ ਕੇ?
ਦੇਖੋ, ਮੇਰੇ ਮਨ ਦੇ ਵਿੱਚ ਇਹ ਚੱਲ ਰਿਹਾ ਵੀ ਜਿੰਨੀਆਂ ਵੀ ਪਾਰਟੀਆਂ ਨੇ, ਕੋਈ 100 ਸਾਲ ਪੁਰਾਣੀ ਪਾਰਟੀ ਹੈ, ਆਪਾਂ ਅਕਾਲੀ ਦਲ ਤੋਂ ਸ਼ੁਰੂ ਹੋ ਜਾਂਦੇ ਹਾਂ। ਅਕਾਲੀ ਦਲ 25 ਸਾਲ ਲਗਾਤਾਰ ਬੀਜੇਪੀ ਨਾਲ ਗੱਠਜੋੜ ਰੱਖਦਾ ਹੈ। ਪੰਜਾਬ ਦੇ ਵਿੱਚ ਵੀ ਸੱਤਾ ਦਾ ਆਨੰਦ ਮਾਣਦਾ, ਕੇਂਦਰ 'ਚ ਵੀ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਕੇਂਦਰੀ ਮੰਤਰੀ ਬਣਦੀ ਹੈ ਦੋ ਵਾਰ। ਪਰ ਹੁਣ ਕਿੱਡੇ ਹਮਲਾਵਰ ਹੋਏ ਨੇ ਬੀਜੇਪੀ ਜੀ, ਇਹਨਾਂ ਨੂੰ ਨੁਕਸ ਨੁਕਸ ਦਿਸਣ ਲੱਗ ਗਏ। ਤੇ ਜਦੋਂ ਤੁਸੀਂ ਉਹਨਾਂ ਦੇ ਨਾਲ ਸੀ ਉਦੋਂ ਕਿਉਂ ਨਹੀਂ? ਜੇ ਅੱਜ ਹਰ ਮੰਚ ਤੋਂ ਇਹ ਕਹਿੰਦੇ ਨੇ ਵੀ ਸਿਰਫ ਖੇਤਰੀ ਪਾਰਟੀ, ਰੀਜਨਲ ਪਾਰਟੀ ਹੀ ਪੰਜਾਬ ਦਾ ਕੋਈ ਭਲਾ ਕਰ ਸਕਦੀ ਹੈ, ਤੇ ਇਹ ਗੱਲਾਂ ਪਹਿਲਾਂ ਕਿਉਂ ਨਹੀਂ ਸੀ ਯਾਦ ਜਦੋਂ ਤੁਸੀਂ ਖੁਦ ਉਹਨਾਂ ਦੇ? ਅੱਜ ਤੁਸੀਂ ਦੂਜੀਆਂ ਪਾਰਟੀਆਂ ਤੇ ਦੋਸ਼ ਲਾ ਰਹੇ ਹੋ ਬਈ ਦੂਜੀ ਪਾਰਟੀ ਹੈ ਜਿਹੜੀ ਉਹ ਦਿੱਲੀ ਤੋਂ ਚੱਲਦੀ ਹੈ, ਤੇ ਤੁਸੀਂ ਦਿੱਲੀ ਵਾਲਿਆਂ ਦੀ ਝੋਲੀ 'ਚ ਕਿਉਂ ਬੈਠਦੇ ਰਹੇ? ਫਿਰ ਆਪਾਂ ਕਾਂਗਰਸ ਵਾਲੇ ਪਾਸੇ ਆ ਜੀ। ਕਾਂਗਰਸ ਨੇ ਹੁਣ ਬਹੁਤ ਕੁਝ ਗਿਣਾਤਾ ਵੀ ਡਾਕਟਰ ਮਨਮੋਹਨ ਸਿੰਘ ਨੇ ਆਹ ਕੀਤਾ, ਉਹ ਕੀਤਾ।
ਸਾਡੇ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਨਹੀਂ। ਬੁੱਢੇ ਨਾਲੇ ਦੇ ਦਰਿਆ ਦੇ ਵਿੱਚ ਜਿਹੜਾ ਸੁੱਟਿਆ ਜਾ ਰਿਹਾ ਇੰਡਸਟਰੀ ਦਾ ਪ੍ਰਦੂਸ਼ਿਤ ਪਾਣੀ ਅਨਟ੍ਰੀਟਡ, ਉਹਦੇ ਬਾਰੇ ਕਿੱਥੇ ਅਸੀਂ ਧਰਨਾ ਨਹੀਂ ਲਾਇਆ, ਕਿਹੜੇ ਅਸੀਂ ਡੀਸੀ ਨੂੰ ਲਿਖਤੀ ਚ ਨਹੀਂ ਦਿੱਤਾ, ਕਿਹੜੇ ਅਸੀਂ ਮੁੱਖ ਮੰਤਰੀ ਨੂੰ ਨਹੀਂ ਦਿੱਤਾ, ਕਿਹੜੇ ਅਸੀਂ ਐਨਜੀਟੀ ਦੇ ਚੇਅਰਮੈਨ ਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਨੂੰ ਨਹੀਂ ਦਿੱਤਾ। ਅਸੀਂ ਕਿਹਾ ਬਈ ਉਹ ਜਿਹੜਾ ਅਨਟ੍ਰੀਟਡ ਪਾਣੀ ਹੈ ਨਾ, ਉਹ ਦਰਿਆਵਾਂ ਰਾਹੀਂ, ਨਹਿਰਾਂ ਰਾਹੀਂ, ਟੂਟੀਆਂ ਸਾਡੇ ਘਰਾਂ 'ਚ ਹੀ ਆ ਰਿਹਾ, ਉਹਨੂੰ ਆਰਓ ਨਹੀਂ ਕੱਟਦਾ। ਤੁਸੀਂ ਇੱਕ ਪਾਸੇ ਕਹਿੰਦੇ ਹੋ ਅਸੀਂ ਮੁਹੱਲਾ ਕਲੀਨਿਕ ਖੋਲ੍ਹਤੇ, ਇੱਕ ਪਾਸੇ ਕੇਂਦਰ ਦੀ ਮੋਦੀ ਸਰਕਾਰ ਕਹਿੰਦੀ ਹੈ ਅਸੀਂ ਮੁਫਤ ਹੈਲਥ ਸਕੀਮ ਦੇਤੀ, 5 ਲੱਖ ਦਾ ਇਲਾਜ ਮੁਫਤ ਹੋਊਗਾ, 10 ਲੱਖ ਦਾ। ਸਾਨੂੰ ਸ਼ੁੱਧ ਵਾਤਾਵਰਨ ਹੀ ਦੇ ਦਿਓ, ਸਾਨੂੰ ਬਿਮਾਰੀਆਂ ਲੱਗਣ ਹੀ ਨਾ, ਸ਼ੁੱਧ ਪਾਣੀ ਦੇ ਦਿਓ। ਉਸ ਪਾਸੇ ਕੋਈ ਨਹੀਂ ਆਉਂਦਾ। ਮੈਂ ਵੋਟਰ ਨੂੰ ਵੀ ਇਹ ਬੇਨਤੀ ਕਰੂੰ, ਜਦੋਂ ਤੁਹਾਡੇ ਤੋਂ ਵੋਟ ਮੰਗਣ ਆਉਂਦੇ ਨੇ, ਉਹਨਾਂ ਨੂੰ ਕਹੋ ਸਾਨੂੰ ਨਹੀਂ ਚਾਹੀਦੀ ਫਿਰਕਾ ਪ੍ਰਸਤੀ। ਨਾ ਹਿੰਦੂ ਸਿੱਖ 'ਚ ਕੋਈ ਫਰਕ ਹੈ, ਨਾ ਹਿੰਦੂ ਮੁਸਲਮ 'ਚ ਕੋਈ ਸਿੱਖ ਹੈ, ਭਰਾਵਾਂ ਦੀ ਤਰ੍ਹਾਂ ਰਹਿ ਰਹੇ ਨੇ। ਇਹਨਾਂ ਦੀ ਕੁਰਸੀ ਨੂੰ ਖਤਰਾ ਹੈ, ਇਸ ਲਈ ਤੁਸੀਂ ਦੇਖੋ ਤੁਹਾਨੂੰ ਪਾਣੀ ਸ਼ੁੱਧ ਨਹੀਂ ਮਿਲ ਰਿਹਾ, ਜਿਹੜਾ ਧਰਤੀ ਹੇਠਲਾ ਪਾਣੀ ਅਸ਼ੁੱਧ ਹੋ ਗਿਆ। ਮੈਂ ਭਗਵੰਤ ਸਿੰਘ ਮਾਨ ਦੀ ਇਸ ਗੱਲੋਂ ਪ੍ਰਸ਼ੰਸਾ ਕਰਦਾ, ਕਹਿੰਦਾ ਟੇਲਾਂ ਤੱਕ ਪਾਣੀ ਪਹੁੰਚਾਤਾ, ਬਈ ਨਹਿਰੀ ਪਾਣੀ ਹੀ ਲੱਗੂਗਾ ਖੇਤਾਂ ਨੂੰ, ਜਿਹੜਾ ਧਰਤੀ ਦੇ ਹੇਠਲਾ ਪਾਣੀ ਬਚਾ ਲਈਏ। ਜਿਹੜਾ ਕੋਈ ਇਹੋ ਜਿਹੇ ਕੰਮ ਕਰਦਾ ਉਹਦੀ ਅਸੀਂ ਪ੍ਰਸ਼ੰਸਾ ਵੀ ਕਰਾਂਗੇ। ਪਰ ਅਕਾਲੀ ਭਾਜਪਾ ਗੱਠਜੋੜ ਸਰਕਾਰ ਰਹੀ, 25 ਸਾਲ ਤੱਕ ਉਹਨਾਂ ਦਾ ਗੱਠਜੋੜ ਬਣਿਆ ਰਿਹਾ। ਚਲੋ ਸਰਕਾਰ ਦਾ ਜਿੰਨਾ ਚਿਰ ਉਹਨਾਂ ਨੇ ਸੱਤਾ ਦਾ ਆਨੰਦ ਮਾਣਿਆ, ਉਸ ਵੇਲੇ ਉਹਨਾਂ ਦੇ ਦਾਅਵੇ ਤੇ ਵਾਅਦੇ ਹੋਰ ਸਨ, ਅੱਜ ਦਾਅਵੇ ਤੇ ਵਾਅਦੇ ਹੋਰ ਨੇ। ਇਸੇ ਤਰ੍ਹਾਂ ਹੀ ਕਾਂਗਰਸ ਦੇ, ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦੇ। ਕੋਈ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨਾਲ ਮੈਂ ਸਹਿਮਤ ਨਹੀਂ, ਸਾਰੀਆਂ ਨੀਤੀਆਂ ਨਾਲ ਸਹਿਮਤ ਨਹੀਂ। ਜਿਵੇਂ ਬਦਲਾਅ ਦੀ ਰਾਜਨੀਤੀ ਨਾਲ ਆਏ ਸੀ, ਉਹ ਬਦਲਾਅ ਦੀ ਰਾਜਨੀਤੀ ਨਹੀਂ ਦਿਸ ਰਹੀ। ਉਵੇਂ ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਰਹੇ ਨੇ, ਉਵੇਂ ਨੌਜਵਾਨ ਪ੍ਰਵਾਸ ਕਰ ਰਹੇ ਨੇ, ਉਵੇਂ ਗੈਂਗਸਟਰਵਾਦ ਦਾ ਬੋਲਬਾਲਾ, ਉਵੇਂ ਗੁੰਡਾਗਰਦੀ ਹੈ, ਉਵੇਂ ਦੱਸੋ ਕਿਹੜੇ ਪੰਜਾਬ ਭਰ ਦੇ 13,000 ਪਿੰਡ ਨੇ, ਕਿਹੜੇ ਸ਼ਹਿਰ ਕਸਬੇ ਦੇ ਵਿੱਚ ਦੇਹ ਵਪਾਰ ਦੇ ਅੱਡੇ ਉਵੇਂ ਨਹੀਂ ਚੱਲ ਰਹੇ, ਨਸ਼ਾ ਤਸਕਰੀ ਉਵੇਂ ਨਹੀਂ ਹੋ ਰਹੀ, ਦੜਾ ਸੱਟਾ ਉਵੇਂ ਨਹੀਂ ਲੱਗ ਰਿਹਾ, ਜੂਆ ਉਵੇਂ। ਤੁਹਾਡੇ ਕੋਲੋਂ ਆਹ ਮੋਬਾਈਲ ਖੋਇਆ, ਜਾ ਕੇ ਵੇਚਤਾ ਕਬਾੜੀਏ ਨੂੰ, ਤੇ ਤੁਸੀਂ ਕਹਿ ਦੋਗੇ ਮੇਰਾ ਮੋਬਾਈਲ ਹੈ। ਜੁਰਤ ਹੈ, ਕਰਕੇ ਦਿਖਾਓ ਤੁਸੀਂ। ਪੁਲਿਸ ਰਲੀ ਹੋਈ ਹੈ, ਪ੍ਰਸ਼ਾਸਨ ਰਲਿਆ ਹੋਇਆ। ਸੋ ਅਕਾਲੀ ਭਾਜਪਾ ਗੱਠਜੋੜ ਸਰਕਾਰ ਨੇ ਜੋ ਕੀਤਾ, ਕਾਂਗਰਸ ਸਰਕਾਰ ਵੇਲੇ ਜੋ ਹੋਇਆ, ਅੱਜ ਜੋ ਹੋ ਰਿਹਾ, ਕੁਛ ਵੀ ਠੀਕ ਨਹੀਂ। ਸਾਡੇ ਆਉਣ ਵਾਲੀਆਂ ਨਵੀਆਂ ਪੀੜ੍ਹੀਆਂ ਦਾ ਭਵਿੱਖ ਸੁਰੱਖਿਅਤ ਨਹੀਂ। ਜੇ ਉਹਨਾਂ ਦਾ ਭਵਿੱਖ ਸੁਰੱਖਿਅਤ ਕਰਨਾ ਹੈ ਤਾਂ ਇਹਨਾਂ ਦੇ ਲਾਰੇਬਾਜ਼ਾਂ ਤੋਂ ਬਚੋ। ਸਿਰਫ ਇਹ ਨਫ਼ਰਤ ਦੀ ਰਾਜਨੀਤੀ, ਜਾਤ ਪਾਤ ਦੀ ਰਾਜਨੀਤੀ, ਹਿੰਦੂ ਸਿੱਖ ਹਿੰਦੂ ਮੁਸਲਮ ਦੀ ਰਾਜਨੀਤੀ, ਇਸ ਤੋਂ ਬਚਣਾ ਚਾਹੀਦਾ।
ਬਹੁਤ ਚੰਗੀ ਗੱਲ ਕੀਤੀ ਇਹਨਾਂ ਨੇ। ਇਹ ਸੀਗੇ ਸਮਾਜ ਸੇਵੀ ਕੋਟਕਪੂਰਾ ਦੇ ਤੇ ਨਾਲ ਪੱਤਰਕਾਰ ਨੇ ਗੁਰਿੰਦਰ ਸਿੰਘ ਮਹਿੰਦੀਰੱਤਾ ਜੀ। ਇਹਨਾਂ ਦੇ ਵਿਚਾਰ ਸੁਣੇ, ਇਹਨਾਂ ਦੀ ਮਨ ਦੀ ਗੱਲ ਸੁਣੀ, ਬਹੁਤ ਚੰਗੀ ਗੱਲ ਕੀਤੀ ਹੈ। ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ। ਤੁਸੀਂ ਸਾਡੀ ਗੱਲਾਂ ਸੁਣੀਆਂ, ਅਸੀਂ ਕੀਤੀਆਂ ਰਾਜਨੀਤੀ ਦੇ ਨਾਲ ਗੱਲਾਂ ਤੇ ਜੇ ਦੇਸ਼ ਦੀਆਂ ਗੱਲਾਂ ਹੋਈਆਂ, ਰਾਜਨੀਤੀ ਦੀਆਂ ਹੋਈਆਂ, ਪੰਜਾਬ ਦੇ ਮੁੱਦਿਆਂ ਤੇ ਗੱਲਾਂ ਹੋਈਆਂ ਤੇ ਨਾਲ ਹੋਰ ਵੀ ਇਸ ਤੋਂ ਇਲਾਵਾ ਜੋ ਫਰੀਦਕੋਟ ਹਲਕੇ ਦੇ ਨਾਲ ਰਿਲੇਟਡ ਅਸੀਂ ਗੱਲਾਂ ਕੀਤੀਆਂ। ਤੇ ਇਹ ਕਿਵੇਂ ਲੱਗੀਆਂ ਤੁਹਾਨੂੰ ਇਹ ਗੱਲਾਂ ਤੇ ਕੀ ਇਹਦਾ ਸਿੱਟਾ ਨਿਕਲਦਾ ਹੈ, ਤੇ ਉਸ ਤੋਂ ਬਾਅਦ ਇਸ ਨੂੰ ਦੇਖਦੇ ਤੁਸੀਂ ਆਪਣੇ ਪ੍ਰਤੀਕਰਮ ਜ਼ਰੂਰ ਦਿਓ।
ਵੀ ਕੀ ਇਹ ਜਿਹੜਾ ਹੈਗਾ ਇਹ ਕਿੱਥੇ ਕਿੱਦਾਂ ਜਾ ਕੇ ਵੀ ਇਹ ਜਿਹੜੀਆਂ ਗੱਲਾਂ ਦਾ ਕੋਈ ਜਵਾਬ, ਕੋਈ ਹੱਲ ਨਿਕਲੂਗਾ, ਜਾਂ ਇਹਨਾਂ ਦੇ ਉਮੀਦਵਾਰਾਂ ਤੱਕ ਵੀ ਜਿਹੜੇ ਇਹ ਗੱਲਾਂ ਪਹੁੰਚਣੀਆਂ ਚਾਹੀਦੀਆਂ, ਉਹਨਾਂ ਦੇ ਕੰਨਾਂ ਤੇ ਵੀ ਜਿਹੜਾ ਹੈਗਾ ਵੀ ਅਸਰ ਪਵੇ, ਕੋਈ ਜੂੰ ਸਰਕੇ ਵੀ ਜਿਹੜਾ ਇਹ ਲੋਕਾਂ ਦੀਆਂ ਜੋ ਸਮੱਸਿਆਵਾਂ ਆ ਉਹਨਾਂ ਨੂੰ ਸੁਣ ਕੇ ਵੀ ਜਿਹੜਾ ਜਿੱਤਣ ਵਾਲਾ ਉਮੀਦਵਾਰ ਆ ਉਹ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰੇ। ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ, ਰਾਜੇ ਸ਼ਰਮਾ ਜੀ ਦੇ ਨਾਲ ਫੇਰ ਹਾਜ਼ਰ ਹਾਂ।
ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.